ਮੇਰੀ ਆਦਤ ਆ, ਮੇਰੇ ਪਿਤਾ ਜੀ ਚੌਧਰੀ ਪ੍ਰਕਾਸ਼ ਜੀ, ਚਲੋ 15 ਸਾਲ ਐਮਸੀ ਰਹੇ, ਤਿੰਨ ਗੱਲਾਂ ਕਹੀਆਂ ਸੀ ਵੀ ਪੁੱਤ, ਇੱਕ ਤਾਂ ਕਰੈਕਟਰ ਵਧੀਆ ਰੱਖਣਾ, ਇੱਕ ਗੰਦਾ ਪੈਸਾ ਨਹੀਂ ਘਰ ਵਾੜਨਾ, ਇੱਕ ਜਿੰਨਾ ਤੁਰਨਾ ਹਿੱਕ ਤਾਣ ਕੇ ਤੁਰਨਾ ਵੀ ਦੁਸ਼ਮਣ ਵੀ ਪਤਾ ਲੱਗੇ ਤੇ ਦੋਸਤ ਨੂੰ ਵੀ ਪਤਾ ਲੱਗੇ। ਉਹੀ ਨੀਤੀ ਤੇ ਮੈਂ ਤੁਰਿਆ, ਮੈਂ ਕਦੇ ਦੋਗਲੀ ਨੀਤੀ ਨਹੀਂ ਵਰਤੀ। ਸਾਡੇ ਸ਼ਹਿਰ ਦਾ ਜਾਂ ਪਿੰਡ ਦਾ ਉਹਨਾਂ ਤੁਰਿਆ ਹੋਵੇ। ਆ ਸਾਡੇ ਸਰਪੰਚ ਸਾਹਿਬ ਬੈਠੇ ਰੱਲੜਾ ਤੋਂ, ਅਰੋੜਾ ਸਾਹਿਬ ਬੈਠੇ, ਮਾਰਸ਼ਲ ਭਾਜੀ ਆ, ਹੋਰ ਬੜੇ ਜਾਣੇ ਆ, ਮਾਸਟਰ ਲਾਸ਼ਮਾਣਾ, ਮਨੀਪਾਲ ਆ, ਬਬਲਾ, ਬਬਲੂ ਸੁਨਿਆਰਾ।
ਝਾੜੂ ਵਾਲਿਆਂ ਦੀ ਸਰਕਾਰ ਬਣਾਈ, ਜ਼ਿਆਦਾ ਜ਼ਿਆਦਾ ਉਹ ਆਏ। ਮਨ ਬੜੇ ਇਹਨਾਂ ਦੇ ਦਾਸ ਨੇ। ਮਨ ਤੇ ਮੇਰਾ ਦਾਸ ਹੋਣਾ ਚਾਹੀਦਾ ਜਿਹੜਾ ਮਰ ਗਿਆ ਸੀ, ਤੇ ਮਨ ਇਹਨਾਂ ਦੇ ਦਾਸ ਨੇ। ਪਿਆਰੇ ਸਾਥੀਓ, ਮੈਂ ਸਵੇਰੇ ਜਦੋਂ ਪਤਾ ਲੱਗਾ ਕਿ ਜੱਗੀ ਤੇ ਪਰਚਾ ਹੋਇਆ ਤੇ ਅਸੀਂ ਸਾਰੇ ਜ਼ਿਲ੍ਹੇ ਨੇ ਐਸਐਸਪੀ ਸਾਹਿਬ ਨੂੰ ਮਿਲਣਾ ਸੀ। ਮੈਂ ਐਸਐਸਪੀ ਨੂੰ ਮਿਲੇ ਸਾਰੇ ਸਾਥੀਆਂ ਸਮੇਤ ਤੇ ਸਾਰੀ ਵਾਰਦਾਤ ਮੈਂ ਐਸਐਸਪੀ ਦੇ ਨੋਟਿਸ 'ਚ ਲਿਆਂਦੀ। ਇਸ ਤੋਂ ਪਹਿਲੇ 2 ਦਿਨ ਪਹਿਲੇ ਵੀ ਟੈਲੀਫੋਨ ਤੇ ਰਾਹੀਂ ਵੀ ਮੈਂ ਜੱਗੀ ਦਸ਼ਮੇਸ਼ ਨਗਰ ਦੀ ਗੱਲ ਤੇ ਇੱਕ ਹੋਰ ਪਿੰਡ ਸੀ ਉਹਦੀ ਗੱਲ ਵੀ ਕੀਤੀ। ਐਸਐਸਪੀ ਨੂੰ ਪੂਰੀ ਡਿਟੇਲ ਸਮਝਾਇਆ ਕਿ ਇਹ ਹੋ ਕੀ ਰਿਹਾ, ਜੋ ਟਾਂਡੇ ਦੇ ਵਿੱਚ ਹੋ ਰਿਹਾ ਇਹ ਬਹੁਤ ਗਲਤ ਹੋ ਰਿਹਾ। ਪ੍ਰਸ਼ਾਸਨ ਸਰਕਾਰ ਦੇ ਦਬਾਅ ਥੱਲੇ ਆ ਕੇ ਨਜਾਇਜ਼ ਪਰਚੇ ਕਰੀ ਜਾਂਦਾ। ਚਲੋ ਝਗੜਾ ਜਿੱਥੇ ਹੋਵੇ, ਕੋਈ ਸੱਟ ਲੱਗ ਜਾਏ, ਕੋਈ ਕਤਲ ਹੋ ਜਾਏ, ਕੋਈ ਭਰਾਵਾਂ ਭਰਾਵਾਂ ਦਾ ਝਗੜਾ ਹੋ ਜਾਏ ਤੇ ਉੱਥੇ ਪੁਲਿਸ ਨੂੰ ਫਿਰ ਵੀ ਇਨਕੁਆਇਰੀ ਕਰਕੇ ਕਾਹਲੀ ਨਹੀਂ ਕਰਨੀ ਚਾਹੀਦੀ। ਕਾਹਲੀ 'ਚ ਜਿਹੜਾ ਹੁੰਦਾ ਨੁਕਸਾਨ ਹੁੰਦਾ। ਇਹਨਾਂ ਦੀ ਡਿਊਟੀ ਵੈਸੇ ਇਹ ਬਣਦੀ ਏ ਕਿ ਕਿਸੇ ਵੀ ਤੁਹਾਡੇ ਕੋਲ ਦਰਖਾਸਤ ਆ ਜਾਵੇ, ਤੁਸੀਂ ਉਹਦੀ ਇਨਕੁਆਇਰੀ ਕਰੋ, 2-3 ਦਿਨ ਲਾਓ ਤੇ ਫਿਰ ਜੇ ਬੰਦਾ ਗਲਤ ਹੈ ਤਾਂ ਉੱਤੇ ਪਰਚਾ ਕਰ ਦਿਓ, ਫਿਰ ਸਾਨੂੰ ਵੀ ਦੁੱਖ ਹੋਏ ਨਹੀਂ। ਅਸੀਂ ਅਗਲੇ ਨੂੰ ਸਮਝਾਉਣ ਵਾਲੇ ਬਣਦੇ ਆ, ਭਾਈ ਤੂੰ ਇੱਥੇ ਥੋੜ੍ਹੀ ਗਲਤੀ ਕੀਤੀ ਏ ਤੇ ਇਹ ਤੇਰੇ ਤੇ ਤਦ ਪਰਚਾ ਹੋਇਆ। ਹੋਣਾ ਸ਼ੁਰੂ ਹੋ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ, ਐ ਨੂੰ ਕੰਮ ਉਲਟ ਪੁਲਟ ਹੋਣਾ ਸ਼ੁਰੂ ਹੋ ਜਾਣਾ ਤੇ ਨਾ ਕਰੋ ਇਹ ਕੰਮ। ਇਲੈਕਸ਼ਨ ਨੂੰ ਇੱਕ ਸਾਲ ਚੁਣੇ, ਸਰਪੰਚ ਚੁਣੇ, ਲੰਬੜਦਾਰ ਜਿਹੜੇ ਸਾਡੇ ਆ ਜਾਂ ਮੈਂਬਰ ਪੰਚਾਇਤ ਆ, ਇਹਨਾਂ ਨੇ ਫੈਸਲਿਆਂ ਦੇ ਵਿੱਚ ਜਾਣਾ ਹੀ ਜਾਣਾ। ਕੱਲ੍ਹ ਪਰਚਾ ਹੋਇਆ ਜੱਗੀ ਦੇ ਤੇ ਬਜ਼ੁਰਗ ਦੇ ਨੂੰਹ ਮੁੰਡੇ ਦੇ, ਘਰੇਲੂ ਝਗੜਾ ਸੀ, ਕੋਈ ਵੱਡਾ ਗੱਲ ਨਹੀਂ ਸੀ, ਬਹਿ ਕੇ ਨਿਬੜ ਵੀ ਗਈ ਥਾਣੇ ਦੀ ਗੱਲ, ਬਹਿ ਕੇ ਨਿਬੜ ਗਈ ਸੀ। ਪਤਾ ਨਹੀਂ ਕਿਹਨੇ ਚੱਕਿਆ ਤੇ ਚੱਕ ਚੁੱਕ ਕੇ ਤੇ ਜੱਗੀ ਕੰਪਰੋਮਾਈਜ਼ ਵਿੱਚ ਗਿਆ ਸੀ ਤੇ ਜੱਗੀ ਦਾ ਵਿੱਚ ਨਾਂ ਦੇ ਕੇ ਤੇ ਪਰਚਾ ਦਰਜ ਕਰ ਦਿੱਤਾ।
ਮਤਲਬ ਬੜੀ ਨਜਾਇਜ਼ ਹੋ ਰਹੀ ਹੈ। ਮੈਂ ਅੱਗੇ ਵੀ ਐਸਐਸਪੀ ਦੇ ਨੋਟਿਸ ਵੀ ਲਿਆਂਦਾ, ਹਰ ਗੱਲ ਇਹਨਾਂ ਨੂੰ ਵੀ ਦੱਸਣਾ, ਡਿਪਟੀ ਸਾਹਿਬ ਨੂੰ ਵੀ ਦੱਸਣਾ, ਐਸਐਚਓ ਨੂੰ ਵੀ ਦੱਸਣਾ ਕਿ ਇੱਦਾਂ ਕੰਮ ਨਾ ਕਰੋ, ਸਰਕਾਰ ਦੇ ਦਬਾਅ ਥੱਲੇ ਆ ਕੇ ਇੱਦਾਂ ਦੇ ਕੰਮ ਨਾ ਕਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਪਰਚੇ ਵਾਲੀ ਸਰਕਾਰ ਹੈ, ਇਹਨਾਂ ਨੂੰ ਬੰਦ ਕਰੋ, ਲੋਕਾਂ 'ਚ ਜਾਓ, ਗ੍ਰਾਂਟ ਦਿਓ, ਸੜਕਾਂ ਬਣਾਓ, ਜਿਹੜਾ ਤੁਹਾਡਾ ਕੰਮ ਹੈ। ਤੇ ਤੁਸੀਂ ਤੇ ਪੁੱਠੇ ਪਾਸੇ ਲੱਗੇ ਹੋ, ਦਬਾ ਕੇ ਕਿੱਦਾਂ ਲੋਕੀ ਆ ਜਾਣਗੇ ਤੁਹਾਡੇ ਨਾਲ? ਆ ਤੁਸੀਂ ਦੇਖੋ, ਲੋਕਾਂ ਨੇ ਬੋਲਿਆ ਕਿ ਨਹੀਂ ਬੋਲਿਆ? ਜਿਹਨਾਂ ਨੇ ਸਰਕਾਰ ਬਣਾਈ ਸੀ ਝਾੜੂ ਦੀ, ਅੱਜ ਉਹੀ ਸਾਰੇ ਔਖੇ ਹੋਏ ਆ। ਛਾਣਬੀਨ ਕਰਕੇ ਕਰਨਾ ਚਾਹੀਦਾ। ਮੈਂ ਪਹਿਲਾਂ ਬੋਲਿਆ ਇੱਥੇ, ਮੈਂ ਇੱਥੇ ਬੋਲਿਆ ਕਿ ਪਰਚੇ ਨੂੰ ਛਾਣਬੀਨ ਕਰਕੇ ਤੇ ਕਰਨਾ ਚਾਹੀਦਾ। ਘਰੇਲੂ ਝਗੜਾ, ਘਰੇਲੂ ਝਗੜੇ ਦਾ ਛਾਣਬੀਨ ਕਰਕੇ ਫੇਰ ਪਰਚਾ ਕਰੋ, ਇੱਦਾਂ ਨਹੀਂ ਕਰਨਾ।
ਅੱਜ ਧਰਨੇ ਮਗਰੋਂ
5 ਦਿਨ, 5 ਦਿਨ, 5 ਦਿਨ ਨਾਲ।
ਅਲਟੀਮੇਟ ਦਿੱਤਾ ਜੀ। 5 ਦਿਨਾਂ 'ਚ ਜੇ ਸਾਡੇ ਤੇ ਪਰਚਾ ਰੱਦ ਨਾ ਹੋਇਆ, ਮੇਰੇ ਤੇ, ਉਹ ਮੁੰਡੇ ਨਿੱਕੇ ਤੇ ਤੇ ਉਹਦੀ ਵਾਈਫ ਤੇ ਜੇ ਨਾ ਰੱਦ ਕੀਤਾ, ਫਿਰ ਆਪਾਂ ਵੱਡਾ ਧਰਨਾ ਇੱਥੇ ਲਾਵਾਂਗੇ ਜੀ। ਇੱਕ ਬਲਜੀਤ ਕੌਰ, ਉਹਦਾ ਘਰ ਵਾਲਾ ਸੁਖਵਿੰਦਰ ਸਿੰਘ ਤੇ ਮੇਰੇ ਤੇ, ਜਦ ਕਿ ਮੇਰਾ ਕੋਈ ਰੋਲ ਹੀ ਨਹੀਂ। ਐਸਐਚਓ ਸਾਹਿਬ ਨੇ ਅੰਦਰ ਵੜ ਕੇ ਰਾਜੀਨਾਮਾ ਕਰਾਇਆ, ਸਾਨੂੰ ਤਾਂ ਬਾਹਰ ਕੱਢ ਦਿੱਤਾ ਗਿਆ। ਬਾਅਦ ਚ ਸਾਨੂੰ ਸੱਦਿਆ 2 ਘੰਟੇ ਬਾਅਦ ਸਾਈਨ ਕਰਨ ਵੀ ਕਰ। ਆਪ ਇਹਨੇ ਦੁਕਾਨ ਲਿਖ ਕੇ ਦਿੱਤੀ ਵੱਡੇ ਭਰਾ ਨੂੰ ਸਾਰਾ ਕੁਝ। 2-3 ਮਹੀਨੇ ਤੋਂ ਉਹਦਾ ਮੁੰਡੇ ਦਾ ਕਬਜ਼ਾ ਉੱਥੇ। ਜਿੰਦੇ ਉਹਨੇ ਵੱਢੇ, ਜਿਹਨੂੰ ਨਾਲ ਲੈ ਕੇ ਗਏ, ਕੱਟ ਲੈ ਕੇ, ਉਹ ਵੀ ਪ੍ਰੂਫ ਦੇ ਦਾਂਗੇ। ਨਾ ਸਾਡਾ ਲੈ ਤਾਂ ਵੀ ਐਮਸੀ ਨੇ ਜੱਗੀ ਨੇ ਜਿੰਦੇ ਵਢਾਏ ਜੀ ਲਾਗੇ ਸਾਡੇ, ਉਹ ਵੀ ਪ੍ਰੂਫ ਦਵਾਂਗੇ, ਸਾਰੇ ਮਹੱਲੇ 'ਚ ਵੈਰੀਫਾਈ ਕਰਨ। ਜੇ ਆਪਾਂ ਝੂਠੇ, ਸਾਡੇ ਤੇ ਪਰਚਾ ਭਾਵੇਂ 302 ਦਾ ਕਰ ਦੇਣ, ਕੋਈ ਨਹੀਂ, ਸਾਨੂੰ ਪਰਵਾਹ ਨਹੀਂ ਪਰਚੇ ਦੀ, ਪਰ ਸੱਚ ਨੂੰ ਸੱਚ ਕਹਿ।
ਹੁਣ ਕਿੰਨੇ ਦਿਨਾਂ ਦਾ? ਸਰ, ਕਿੰਨੇ ਦਿਨ ਦਾ ਅਲਟੀਮੇਟ?
5 ਦਿਨ ਦਾ। 5 ਦਿਨ ਬਾਅਦ ਨਹੀਂ ਤਾਂ ਆਪਾਂ ਵੱਡਾ ਧਰਨਾ ਲਾਵਾਂਗੇ ਇੱਥੇ ਪੂਰੇ 'ਚ ਮਣ ਮਿੱਥੇ ਸਮੇਂ ਲੰਗਰ ਕੱਲ ਰਾਤ ਬਿਲਕੁਲ। ਮੈਂ ਤਾਂ ਮੇਰਾ ਤਾਂ ਐਪਲੀਕੇਸ਼ਨ ਆਏ ਨਹੀਂ, ਮੋਤਬਰ ਬੰਦੇ ਨੇ ਆਉਣਾ ਹੀ ਆ। ਸਾਰੇ ਐਮਸੀ ਆਉਂਦੇ ਫੈਸਲਾ ਕਰਾਉਣ, ਆਪਾਂ ਕਦੇ ਧਿਰ ਨਹੀਂ ਬਣੇ। 15 ਸਾਲ ਮੇਰੇ ਫਾਦਰ ਸਾਹਿਬ ਐਮਸੀ ਰਹੇ, 15 ਸਾਲ ਮੈਂ ਰਿਹਾ, ਹੁਣ ਮੇਰੀ ਘਰ ਵਾਲੀ ਆ। ਦਸ਼ਮੇਸ਼ ਨਗਰ ਵਾਸੀਆਂ ਦੇ ਆਪਾਂ ਤਹਿ ਦਿਲੋਂ ਧੰਨਵਾਦੀ ਆ, ਰਿਣੀ ਆ। ਖੂਨ ਦਾ ਕਤਰਾ ਕਤਰਾ ਨਿਛਾਵਰ ਆ, ਜਿੰਨੀ ਇੰਨੀ ਸਾਨੂੰ ਮਾਣ ਇੱਜ਼ਤ ਦਿੱਤਾ।
ਕੀ ਮੰਗ ਕਰਦੇ ਹੋ?
ਪਰ ਜਿਹੜੇ ਦਲ ਬਦਲੂ ਨਾ ਦੋ ਕੋ ਨਹੀਂ ਕਹਿ ਕੇ ਸਿਆਸੀ ਰੰਗਤ ਹੈ ਸਾਡੇ ਤੇ ਪਰਚਾ।